ਕੀ ਹਾਲ ਚਾਲ ਦੋਸਤੋ, ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਸਵੇਰ ਦੇ ਵਜੇ ਨੇ ਕੁਝ ਪੰਜ ਤੇ ਜਾਣਾ ਸੀ ਗਾਇਸ ਕੰਧ ਸਾਹਿਬ। ਉੱਪਰ ਨੱਕ ਪਾਈ ਸੀ, ਉੱਤੋਂ ਦੀ ਹੁੱਡੀ ਪਾ ਲੈਣੀ ਸੀ, ਪਰ ਮੇਰਾ ਕੋਈ ਵੀਰ ਭਰਾ ਉੱਠਿਆ ਹੀ ਨਹੀਂ ਤੇ ਮੈਂ ਵਿਚਾਰਾ ਇਕੱਲਾ ਉੱਠ ਗਿਆ। ਪਰਨਾ ਮੰਨਾ ਜੂੜੇ ਤੇ ਵੇਲੋ ਗਾਇਸ, ਕੋਈ ਨਹੀਂ ਉੱਠਿਆ। ਹੁਣ ਫੇਰ ਤੋਂ ਸੌਣ ਲੱਗਾ, ਉੱਠਿਆ ਹੀ ਨਹੀਂ ਤੇ ਫੇਰ ਕੀ ਕਰਨਾ ਗਾਇਸ, ਹਨਾ ਵੀ। ਪਰਨਾ ਵੇਖੋ ਯਾਰ ਕਿੱਡਾ ਸੋਹਣਾ ਵੱਜਿਆ ਹੈ। ਚਲੋ ਗਾਇਸ, ਕੋਈ ਗੱਲ ਨਹੀਂ, ਤੁਹਾਨੂੰ ਮਿਲਦੇ ਆ ਸੌਣ ਤੋਂ ਬਾਅਦ। ਹਾਂਜੀ ਦੋਸਤੋ, ਹੁਣ ਮੈਂ ਉੱਠ ਚੁੱਕਾ, ਸਵੇਰ ਦੇ ਵਜੇ ਨੇ ਦਸ ਤੇ ਪਰਨਾ ਮੈਂ ਹੀ ਰਹਿਣ ਤਾਂ ਫਿਰ ਸੁੱਤਾ, ਤੁਹਾਨੂੰ ਪਤਾ ਸੁੱਤਾ ਉੱਠ ਕੇ ਥੋੜਾ ਟੇਢਾ ਮੇਢਾ ਹੋ ਚੁੱਕਾ ਪਰਨਾ। ਚਲੋ ਕੋਈ ਗੱਲ ਨਹੀਂ, ਸਾਰੀ ਦਿਹਾੜੀ ਇਹੀ ਰਹਿੰਦੇ ਨੇ। ਹੁਣ ਗਾਇਸ ਰੋਟੀ ਪਾਣੀ ਖਾਣੇ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਗਾਇਸ, ਰੋਟੀ ਰਾਟੀ ਖਾ ਕੇ ਮੈਂ ਪੜਨ ਲੱਗ ਪਿਆ ਹਾਂ ਤੇ ਪੜ੍ਹ ਪੁੜ ਕੇ ਹੁਣ ਵੱਜੇ ਨੇ ਦੁਪਹਿਰ ਦੇ ਦੋ ਤੇ ਮੈਨੂੰ ਲੱਗੀ ਫਿਰ ਤੋਂ ਭੁੱਖ ਤੇ ਹੁਣ ਮੈਂ ਗਾਇਸ ਖਾਊਂਗਾ ਮਕਰੋਨੀ। ਮਕਰੋਨੀ ਲੈ ਆਈਏ, ਫਿਰ ਬਣਾਉਂਦੇ ਗਾਇਸ। ਯੇ ਲੈਣ ਦੀ ਗਾਇਸ ਮਕਰੋਨੀ। ਆਪਾਂ ਬ੍ਰਾਂਡਿੰਗ ਕਿਸੇ ਦੀ ਦਿਖਾ ਨਹੀਂ ਸਕਦੇ, ਇਸ ਕਰਕੇ ਐ ਨੂੰ ਵਿਖਾ ਦਿੰਦੇ ਹਾਂ। ਬ੍ਰਾਂਡਿੰਗ ਆਪਾਂ ਬਿਲਕੁਲ ਨਹੀਂ ਵਿਖਾਉਣੀ ਕਿਉਂਕਿ ਨਾਟ ਅ ਸਪਾਂਸਰਡ ਵੀਡੀਓ। ਚਲੋ ਜੋ ਵੀ ਕਹਿੰਦੇ ਨੇ। ਤੇ ਬਣਾਈ ਹੈ ਗਾਇਸ ਮਕਰੋਨੀ। ਗਾਇਸ, ਚੈੱਕ ਕਰ ਲਓ, ਮਕਰੋਨੀ ਹੋ ਚੁੱਕੀ ਹੈ ਤਿਆਰ। ਬਾਇਓ ਭੁੱਲਰ ਯਾਰ ਲੱਗੀ ਫਿਲਮ ਗੋਲ ਗੱਪੇ, ਪਤਾ ਨਹੀਂ ਕਿੰਨੀ ਵਾਰ ਬਾਰ ਰੋਟੀ ਖਾਣੀ ਆ ਤੇ ਫਿਰ ਤੋਂ ਪੜਨ ਲੱਗ ਪੈਣਾ ਗਾਇਸ। ਚਲੀਏ ਗਾਇਸ, ਖਾਈਏ ਰੋਟੀ। ਗਾਇਸ, ਮਕਰੋਨੀ ਮਕਰਾਨੀ ਖਾ ਕੇ ਤੇ ਹੁਣ ਮੈਂ ਦੋ ਮਿੰਟ ਰੈਸਟ ਕਰਾਂਗਾ। ਦੋ ਮਿੰਟ ਰੈਸਟ ਕਰਕੇ ਫਿਰ ਤੋਂ ਗਾਇਸ ਪੜਨ ਦਾ ਆਪਣਾ। ਫਿਰ ਤੁਹਾਨੂੰ ਮਿਲਣਾ ਗਾਇਸ ਸ਼ਾਮਾਂ ਨੂੰ, ਕਿਉਂਕਿ ਤਿੰਨ ਸਾਢੇ ਤਿੰਨ ਤੁਹਾਨੂੰ ਵੱਜ ਗਏ ਨੇ। ਤੁਹਾਨੂੰ ਮਿਲਦਾ ਗਾਇਸ ਘੰਟੇ ਡੇਢ ਘੰਟੇ ਤੱਕ ਫਿਰ ਤੋਂ। ਗਾਇਸ, ਮੈਂ ਨਾ ਪੜ੍ਹ ਪੁੜ ਕੇ ਤੇ ਹੁਣ ਵੱਜੇ ਆ ਛੇ ਤੇ ਹਨੇਰਾ ਜੇ ਹੋਇਆ ਨਹੀਂ। ਮੈਂ ਚੱਲ ਗੁੱਡੀ ਰਹੀ ਉੱਤੇ ਜਾ ਕੇ। ਗੁੱਡੀ ਨਹੀਂ ਗਾਇਸ, ਮੈਂ ਲਾਉਣ ਤੋਂ ਦਾ ਕੱਪੜੇ ਹੀ ਆਇਆ ਹਾਂ ਕੋਠੇ ਤੋਂ ਤੇ ਜਦੋਂ ਮੈਂ ਵੇਖਿਆ ਹਵਾ ਵਾਧੂ ਚੱਲ ਰਹੀ ਆ, ਗੁੱਡੀਆਂ ਚੰਗੀਆਂ ਉੱਡ ਰਹੀਆਂ ਨੇ। ਮੈਂ ਚੱਲ ਪੜਿਆ, ਨਾਲੇ ਮਾਈਂਡ ਫਰੈਸ਼ ਕਰ ਲਈਏ ਥੋੜਾ ਜਿਹਾ, ਸਵੇਰ ਦਾ ਦਿਆਂ ਹੀ ਆ। ਤੇ ਗਾਇਸ ਨਾ ਡਾਉਨੇ ਗੁੱਡੀ ਗੱਟੂ ਦੇ ਚੜੀਏ ਫੇਰ ਚਬਾਰੇ ਦੇ, ਹਵਾ ਹੀ ਇੱਧਰ ਦੀ ਆ, ਚੜੀਏ ਚਬਾਰੇ ਹਮੂਏ। ਹਾਂਜੀ ਦੋਸਤੋ, ਤੁਹਾਡਾ ਭਰਾ ਵੇਖ ਲਓ ਕੋਠੇ ਤੇ ਜੇ ਗੁੱਡਾ ਕਿੱਥੇ ਲਾਇਆ ਤੇ ਇੱਕ ਵੱਢ ਦਿੱਤਾ ਜੇ। ਵੇਖ ਲਓ, ਮਾਘੀ ਦੇ ਪੱਥਰ ਨਹੀਂ ਆਇਆ, ਅੱਜ ਪੱਥਰ ਆਇਆ ਤਾਂ ਅੱਜ ਇਹਦੇ ਨਾਲ ਗੁੱਡੇ ਵੱਢ ਵੀ ਦਿੱਤੇ ਆ। ਤੇ ਹੁਣ ਅਸੀਂ ਗੁੱਡਾ ਨੀ ਲੱਭਣ ਦਿਆ, ਇਹ ਤਾਂ ਮੈਨੂੰ ਪਤਾ।
ਗੁੱਡਾ ਨਹੀਂ ਲੱਭਣ ਦਿਆ।
ਇਹ ਤਾਂ ਹੁਣ ਗਾਇਸ ਫੇਰ ਪੇਚਾ ਲਾਵਾਂਗੇ ਇਹ ਨਾ ਤਾਂ ਤੁਹਾਨੂੰ ਵਿਖਾਉਂਦੇ ਹੁਣ, ਕਿਉਂਕਿ ਡੋਰ ਇਹ ਥੋੜੀ ਲਮਕਣ ਦੀ ਗੁੱਡੇ ਨੂੰ ਹਵਾ ਫੇਰ ਘੱਟ, ਹਵਾ ਘੱਟ ਹੋ ਗਈ ਆ। ਆ ਨਿਸ਼ਾਨ ਸਾਹਿਬ ਵੱਲੋਂ ਵਿਖਾਇਓ ਮਾੜਾ ਜਿਹਾ। ਤੇ ਹਵਾ ਘੱਟ ਹੋ ਵੀ ਚੁੱਕੀ ਆ ਤੇ
ਅਗਲੇ ਵਾਰੀ ਉਹ ਲੈਣਾ ਬਲੈਕ ਪੈਂਥਰ ਹੋਣਾ।
ਉਹ ਮਾਮਾ ਉੱਤੇ ਰੱਖਤਾ ਹੀ ਉਹ ਆਪਣਾ ਧਿਆਨ।
ਲਮਕ ਚੁੱਕਿਆ ਨਾ। ਨਹੀਂ ਨਹੀਂ, ਪਰੇ ਪਰੇ ਪਰੇ, ਓਏ ਗਿਆ।
ਫੇਰ ਕੱਢਿਆ ਗਿਆ, ਉਹਦਾ ਲਮਕਿਆ ਗਿਆ ਸੀ ਨਾ ਪਹਿਲਾਂ ਉਹਦਾ।
ਦਿਖਾਇਓ।
ਧਿਆਨ ਨਾਲ ਵੀ ਓਏ।
ਪੇਚੀਆਂ 'ਚ ਥੋੜਾ ਮਾਰਨਾ।
ਗਾਇਸ ਚੈੱਕ ਕਰੋ, ਸਾਡਾ ਕਿਸੇ ਨੇ ਨਾ ਅਸੀਂ ਪੇਚਾ ਲਾਉਂਦੇ ਤੇ ਥੱਲੇ ਡੋਰ ਵੜ ਗਈ ਕਿਸੇ ਕੰਜੇ, ਸਾਡੀ ਡੋਰ ਤੋੜ ਲਈ ਆ,
ਇੱਕ ਪੇਚਾ ਦੂੰ।
ਗੁੱਡਾ ਹੀ ਤੋੜ ਲਿਆ ਵਾ।
ਗੁੱਡਾ ਹੀ ਤੋੜ ਲਿਆ। ਚੈੱਕ ਕਰੋ ਕਿੱਥੇ ਗੁੱਡਾ ਲੱਗਾ ਯਾਰ, ਤੁਹਾਨੂੰ
ਲੱਭਣੇ ਨਹੀਂ ਆ।
ਓਏ ਥੱਲੇ ਤੇ ਡੋਣਾ ਉਦਾਂ ਹੀ ਦਮ ਦੂਮ ਚੈੱਕ ਕਰਨਾ।
ਲੱਭਣਾ ਨਹੀਂ ਰਾਤ ਨੂੰ। ਓਏ ਨਾ ਨਾ ਵੀਰ, ਹੁਣ ਚਲੀਏ ਗੁਰਦਾਸ।
ਉਹ ਨਹੀਂ ਨਹੀਂ, ਓਏ ਚੱਕ।
ਓਏ ਸੁੱਖ ਕਰਾਉਣ ਜਾਣਾ, ਹਨੇਰਾ ਹੋ ਗਿਆ। ਹਰਮਨ ਲੱਥਣਾ ਨਹੀਂ ਬਾਅਦ ਚ, ਤੈਨੂੰ ਪਤਾ ਹੀ ਇਹ ਵੀ ਅਸੀਂ ਲਾ ਲੈਣਾ ਸੀ।
ਆਪਾਂ ਇੰਨਾ ਥੋੜਾ ਡੋਣਾ ਆ।
ਦਮ ਦਮ ਉਹ ਵੇ ਢਾਤਾ।
ਉਹ ਡਾਉਣਾ ਹੀ
ਓਏ ਦਮ ਵੇਖੀ ਯਾਰ ਮਾੜਾ ਜਿਹਾ।
ਨਹੀਂ ਵੇਖ। ਓਏ ਨਹੀਂ ਨਹੀਂ ਮਾਮਾ, ਵੱਧ ਗਿਆ ਬਾਅਦ ਚ ਲੱਥਣਾ ਤੋੜਨਾ ਹੱਥ ਦੇ ਅੱਗੇ।
ਆ ਹੁਣ
ਬੜਾ ਵੱਡਾ ਗੁੱਡਾ ਕਿਤੇ।
ਪਰ ਹਾਂ, ਵੀਹਾਂ ਵਾਲਾ ਪੰਜਾਹਾਂ ਵਾਲਾ ਗੁੱਡਾ ਵਾ ਵੀ।
ਵੱਡਾ ਵੀਰ। ਨਹੀਂ ਨਹੀਂ, ਹੁਣ ਮੈਂ ਸੁੱਖਾ ਨੂੰ ਕਰਾਉਣ ਜਾਣਾ। ਲਿਆ ਮੈਂ ਗੱਟੂ ਲਵੇਟਾ। ਚਲੀਏ ਫਿਰ। ਆਹ ਪੌੜੀ ਹੁਣ ਕਰੀ ਫੜਾ ਕੇ ਗਈ ਯਾਰ।
ਭਾਈ ਨਹੀਂ ਦੇਣੀ ਰੋਜ਼।
ਓਏ ਨਹੀਂ, ਉਹ ਆਖਣ ਦੇ ਸੀ। ਗਾਇਸ ਮੈਂ ਗੁੱਡੀ ਕਰੀ ਡਾ ਕੇ ਹੁਣ ਆ ਚੁੱਕਿਆ, ਤਾਂ ਹੁਣ ਮੈਂ ਚਲਾ ਗਿਆ ਥੱਲੇ ਸੁਖਾਸਨ ਕਰਾਉਣ ਲਈ। ਚਲੀਏ ਗਾਇਸ ਗੁਰਦੁਆਰੇ, ਤੇ ਨੂਰ ਵੀ ਆਇਆ ਸੀ, ਤੇ ਚਲੀਏ ਗਏ ਥੱਲੇ, ਸਾਰੇ ਜਣੇ ਥੱਲੇ ਖਲੋਤੇ ਆ। ਗਾਇਸ ਹੁਣ ਆ ਚੁੱਕੇ ਹਾਂ ਗੁਰਦੁਆਰੇ ਕਰਾਉਣ ਲਈ ਸੁਖਾਸਨ, ਤੇ ਸ਼ੋਰਟ ਵਲੋਗ, ਮਿਨੀ ਵਲੋਗ ਪਾਉਣਾ ਗਾਇਸ ਮੈਂ, ਤੇ ਨਾਲ ਨਾਲ ਮੇਰੀਆਂ ਸ਼ੋਰਟ ਵੀਡੀਓ ਵੇਖਿਆ ਕਰੋ ਗਾਇਸ। ਸ਼ੋਰਟ ਵੀਡੀਓ ਪਾਉਣਾ ਮੈਂ, ਕਦੀ ਕਦਾਈ ਗੇਮਾਂ ਦੀ ਪਾ ਦਿੰਦਾ। ਹਾਂਜੀ ਦੋਸਤੋ, ਆਉਣਾ ਅੱਜ ਫੇਰ ਸੰਤਿਆ ਦੇ। ਚੱਲ ਚੱਲ ਕੋਠੇ ਤੇ ਆ ਜਾ, ਪਹੁੰਚ। ਚਲੀਏ ਗਾਇਸ, ਸੁਖਾਸਨ ਕਰਾਈਏ। ਮੈਨੂੰ ਲੱਗਦਾ ਜਗਦੀਪ ਪਹਿਲੋਂ ਆ ਕੇ ਬਹਿ ਗਿਆ ਸ਼ਾਇਦ। ਹਾਂ, ਆ ਗਿਆ ਜਗਦੀਪ। ਗਾਇਸ ਹੁਣ ਆਪਾਂ ਸੁਖਾਸਨ ਕਰਾ ਕੇ ਆ ਚੁੱਕੇ ਹਾਂ, ਆਪਣੇ ਕੋਲ ਹੀ ਆ ਦੋਵੇਂ ਆ। ਤੇ ਗਾਇਸ ਆਪਾਂ ਚਲੇ ਚੱਲੇ ਸਾਨੂੰ ਦੇ ਜਾ ਕੇ ਬਾਹਰ। ਗਾਇਸ ਆ ਚੈੱਕ ਕਰੋ, ਨੂਰ ਭਾਈ ਚਲਾਉਂਦੇ ਆ ਤੇ ਤੀਰ ਕਮਾਨ। ਇਹ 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 ਓ ਇਹ ਭਾਈ ਭਾਈ ਉਹ
ਮੋਏ ਮੋਏ।
ਗਾਇਸ
ਦੇ ਦੇ ਮਾਮਾ ਨਿਆਣੇ ਨੂੰ।
ਮੈਂ ਕਿੰਨੇ ਮਾਰ ਬਾਈ।
ਜਾ ਓਏ
ਵੇਖਿਓ ਗਾਇਸ, ਆ ਮੁੰਡਾ ਕਿਸ ਤਰ੍ਹਾਂ ਤੀਰ ਮਾਰਦਾ।
ਕੈਮਰੇ ਦਾ
ਓਏ ਪਰੇ ਉਹ ਮਾਮਾ ਹੀ ਰਹਿੰਦੇ ਆ, ਮੇਰੀ ਧੁੰਨੀ ਤੇ ਛੱਡੇਗਾ।
ਆ ਗਾਇਸ ਖਬਰਾਂ ਕੀਤਾ।
ਓ ਚਲੀਏ ਗਾਇਸ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰੇ, ਤੇ ਘਰ ਆਣ ਕੇ ਲਾਈਏ ਪਰਨਾ ਪਰਨਾ। ਸਵੇਰ ਦਾ ਸਾਢੇ ਚਾਰ ਦਾ ਮੰਨਿਆ ਤੇ ਪੰਜ ਵਜੇ ਦਾ, ਸੋਰੀ, ਪੰਜ ਵਜੇ ਦਾ ਮੰਨਿਆ। ਹੁਣ ਲਾਈਏ ਗਾਇਸ ਪਰਨਾ, ਤੇ ਤੁਹਾਨੂੰ ਮਿਲਦੇ ਗਾਇਸ ਸਿੱਧਾ ਅਗਲੇ ਵਲੌਗ 'ਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ।